ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਨੰਬਰ 450 ਦੇ ਉੱਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਤੂੰ ਹਰਿ ਤੇਰਾ ਸਭੁ ਕੋ, ਸਭਿ ਤੁਧੁ ਉਪਾਏ RAM ਰਾਜੇ। ਹੇ ਹਰੀ, ਤੂੰ ਸਭ ਜੀਵਾਂ ਦਾ ਮਾਲਕ ਹੈ। ਪਰਮਾਤਮਾ ਜੀ ਦਾ ਇੱਕ ਨਾਮ ਹੈ ਹਰ, ਭਾਵ ਸਦਾ ਹਰੇ ਭਰੇ ਰਹਿਣ ਵਾਲੇ। ਵਾਹਿਗੁਰੂ ਜੀ ਸਦਾ ਹਰੇ ਭਰੇ ਰਹਿੰਦੇ ਨੇ, ਸਦਾ ਖਿੜੇ ਰਹਿੰਦੇ ਹਨ। ਉਸ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜ ਜਾਈਏ, ਅਸੀਂ ਵੀ ਸਾਧ ਸੰਗਤ ਜੀ ਹਰੇ ਭਰੇ ਹੋ ਸਕਦੇ ਹਾਂ। ਭਾਵ ਆਨੰਦ, ਖੁਸ਼ੀ ਖੇੜਾ, ਚਾਅ ਮਲ੍ਹਾਰ, ਇਹ ਅਵਸਥਾ ਸਾਨੂੰ ਪ੍ਰਾਪਤ ਹੋ ਸਕਦੀ ਹੈ। ਅੰਮ੍ਰਿਤ ਬਾਣੀ ਦੇ ਬਚਨ ਨੇ, ਨਾਮ ਦੀ ਦਾਤ ਝੋਲੀ ਵਿੱਚ ਪੈ ਜਾਵੇ, ਗੁਰੂ ਜੀ ਦੇ ਉਪਦੇਸ਼ ਹਿਰਦੇ ਵਿੱਚ ਵਸ ਜਾਣ ਤੇ ਮਨੁੱਖ ਤਨ ਕਰਕੇ, ਮਨ ਕਰਕੇ ਅੰਦਰੋਂ ਬਾਹਰੋਂ ਹਰਿਆ ਭਰਿਆ ਹੋ ਸਕਦਾ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਹੇ ਹਰੀ, ਤੂੰ ਸਭ ਜੀਵਾਂ ਦਾ ਮਾਲਕ ਹੈ। ਹਰੇਕ ਜੀਵ ਤੇਰਾ ਪੈਦਾ ਕੀਤਾ ਹੋਇਆ ਹੈ। ਸਾਰੇ ਜੀਵ ਪਰਮਾਤਮਾ ਜੀ ਤੁਸੀਂ ਹੀ ਪੈਦਾ ਕੀਤੇ ਨੇ। ਤੁਸੀਂ ਸਾਰਿਆਂ ਦੇ ਉੱਤੇ ਕਿਰਪਾ ਕਰਨ ਵਾਲੇ ਹੋ, ਸਾਰਿਆਂ ਨੂੰ ਬਣਾਉਣ ਵਾਲੇ ਹੋ। ਕਿਛ ਹਾਥ ਕਿਸੈ ਦੈ ਕਿਛ ਨਾਹੀ, ਸਭ ਚਲੈ ਚਲਾਏ। ਕਿਸੇ ਜੀਵ ਦੇ ਆਪਣੇ ਵੱਸ ਵਿੱਚ ਕੁਝ ਨਹੀਂ। ਜਿਵੇਂ ਤੂੰ ਤੋਰਦਾ ਹੈ, ਤਿਵੇਂ ਸਾਰੇ ਜੀਵ ਤੁਰਦੇ ਹਨ।
ਇਸ ਪੰਕਤੀ ਤੋਂ ਇਹ ਵੀ ਭਾਵ ਲੈਣਾ ਕਿ ਕੋਈ ਵੀ ਨੇਕ ਕਰਮ ਕਰਕੇ ਮਨ ਦੇ ਅੰਦਰ ਅਭਿਮਾਨ, ਹਉਮੈ, ਹੰਕਾਰ ਨਹੀਂ ਕਰਨਾ। ਸਾਰੇ ਨੇਕ ਕਾਰਜਾਂ ਦੇ ਕਰਾਉਣ ਵਾਲੇ ਪਰਮਾਤਮਾ ਜੀ ਆਪ ਹੀ ਹਨ। ਆਪ ਹੀ ਵਾਹਿਗੁਰੂ ਜੀ ਆਪਣੇ ਚਰਨਾਂ ਨਾਲ ਜੋੜਨ ਵਾਲੇ ਹਨ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਵਾਹਿਗੁਰੂ ਜੀ ਆਪ ਹੀ ਰਾਜੇ, ਭਿਖਾਰੀ, ਵਿਦਵਾਨ, ਮੂਰਖ ਵਾਹਿਗੁਰੂ ਜੀ ਆਪ ਹੀ ਬਣਾਉਣ ਵਾਲੇ ਹਨ। ਉਸ ਪਰਮਾਤਮਾ ਜੀ ਦੀ ਕਾਇਨਾਤ ਦਾ, ਕੁਦਰਤ ਦਾ, ਸ਼ਕਤੀ, ਤਾਕਤ ਦਾ ਕਿਸੇ ਨੇ ਅੰਤ ਨਹੀਂ ਪਾਇਆ। ਕਿਸੇ ਜੀਵ ਦਾ ਆਪਣਾ ਜ਼ੋਰ ਨਹੀਂ ਚੱਲਦਾ, ਕਿਸੇ ਜੀਵ ਦੇ ਆਪਣੇ ਵੱਸ ਵਿੱਚ ਕੁਝ ਨਹੀਂ। ਜਿਵੇਂ ਪਰਮਾਤਮਾ ਜੀ ਤੁਸੀਂ ਤੋਰਦੇ ਹੋ, ਤਿਵੇਂ ਤਿਵੇਂ ਅਸੀਂ ਜੀਵ ਤੁਰਦੇ ਹਾਂ, ਭਾਵ ਕਾਰਜ ਕਰਦੇ ਹਾਂ। ਜਿਨ ਤੂੰ ਮੇਲਹਿ ਪਿਆਰੇ ਸੇ ਤੁਧ ਮਿਲਹਿ, ਜੋ ਹਰ ਮਨ ਭਾਏ। ਹੇ ਪਿਆਰੇ, ਜਿਨ੍ਹਾਂ ਜੀਵਾਂ ਨੂੰ ਤੂੰ ਆਪਣੇ ਨਾਲ ਮਿਲਾਉਂਦਾ ਹੈ, ਜਿਹੜੇ ਤੈਨੂੰ ਆਪਣੇ ਮਨ ਵਿੱਚ ਚੰਗੇ ਲੱਗਦੇ ਨੇ, ਉਹ ਤੇਰੇ ਚਰਨਾਂ ਵਿੱਚ ਜੁੜੇ ਰਹਿੰਦੇ ਹਨ। ਅੰਮ੍ਰਿਤ ਬਾਣੀ ਦੇ ਬਚਨ ਨੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਵਿੱਚ। ਵਾਹਿਗੁਰੂ ਜੀ ਦੇ ਨਾਲ ਜੁੜਨਾ, ਵਾਹਿਗੁਰੂ ਜੀ ਦੇ ਨਾਲ ਪਿਆਰ ਕਰਨਾ, ਇਹ ਵੀ ਵਾਹਿਗੁਰੂ ਜੀ ਦੀ ਇੱਕ ਦਾਤ ਹੈ। ਇਹ ਦਾਤ ਪ੍ਰਾਪਤ ਕਰਨ ਵਿੱਚ ਸਾਡਾ ਆਪਣਾ ਜ਼ੋਰ ਵੱਸ ਨਹੀਂ ਚੱਲਦਾ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ ਆਪਣਾ ਲਾਇਆ ਪਿਰਮ ਨਾ ਲੱਗਈ, ਜੇ ਲੋਚੈ ਸਭ ਕੋਏ। ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਵਾਹਿਗੁਰੂ ਜੀ ਤੁਸੀਂ ਆਪ ਹੀ ਆਪਣੇ ਨਾਲ ਜੀਵਾਂ ਨੂੰ ਮਿਲਾ ਲੈਂਦੇ ਹੋ। ਜਿਹੜੇ ਵਾਹਿਗੁਰੂ ਜੀ ਤੁਹਾਨੂੰ ਭਾਉਂਦੇ ਹਨ, ਸੇਈ ਤੁਧ ਨੂੰ ਗਾਵਨ ਜੋ ਤੁਧ ਭਾਵਨ। ਜਿਹੜੇ ਵਾਹਿਗੁਰੂ ਜੀ ਤੁਹਾਨੂੰ ਭਾਉਂਦੇ ਹਨ, ਉਹੀ ਤੁਹਾਨੂੰ ਗਾਉਂਦੇ ਹਨ। ਅਗਰ ਅਸੀਂ ਪਰਮਾਤਮਾ ਜੀ ਦੇ ਗੁਣ ਗਾਈਏ, ਇਹਦੇ ਵਿੱਚ ਵੀ ਸਾਨੂੰ ਉਸ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਏ, ਵਾਹਿਗੁਰੂ ਜੀ ਦਾ ਧੰਨਵਾਦ ਕਰੀਏ ਕਿ ਵਾਹਿਗੁਰੂ ਜੀ ਤੁਸੀਂ ਕਿਰਪਾ ਕਰਕੇ ਸਾਨੂੰ ਮੂਰਖਾਂ ਨੂੰ ਆਪਣੀਆਂ ਵਡਿਆਈਆਂ, ਸਿਫਤ ਸਲਾਹਾਂ ਕਰਨ ਦੀ ਦਾਤ ਬਖਸ਼ਿਸ਼ ਕੀਤੀ ਹੋਈ ਹੈ। ਜਿਨ੍ਹਾਂ ਨੂੰ ਵਾਹਿਗੁਰੂ ਜੀ ਤੁਸੀਂ ਆਪਣੇ ਚਰਨਾਂ ਨਾਲ ਜੋੜ ਲੈਂਦੇ ਹੋ, ਉਹੀ ਵਾਹਿਗੁਰੂ ਜੀ ਤੁਹਾਡੇ ਨਾਲ ਜੁੜਦੇ ਹਨ। ਜਨ ਨਾਨਕ ਸਤਿਗੁਰ ਭੇਟਿਆ, ਹਰ ਨਾਮ ਤਰਾਏ। ਹੇ ਦਾਸ ਨਾਨਕ, ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਆਪਣੇ ਆਪ ਨੂੰ ਨਿਮਰਤਾ ਦੇ ਵਿੱਚ ਦਾਸ ਕਹਿ ਰਹੇ ਹਨ, ਸੇਵਕ ਕਹਿ ਰਹੇ ਹਨ। ਜਿਨ੍ਹਾਂ ਮਨੁੱਖਾਂ ਨੂੰ ਗੁਰੂ ਮਿਲ ਪੈਂਦਾ, ਗੁਰੂ ਉਹਨਾਂ ਨੂੰ ਪਰਮਾਤਮਾ ਦੇ ਨਾਮ ਵਿੱਚ ਜੋੜ ਕੇ। ਇੱਥੇ ਇਸ ਗੱਲ ਦਾ ਖਿਆਲ ਰੱਖਣਾ, ਸਤਿਗੁਰੂ ਜੀ ਸਾਨੂੰ ਆਪਣੇ ਨਾਲ ਨਹੀਂ ਜੋੜਦੇ, ਸਤਿਗੁਰੂ ਜੀ ਸਾਨੂੰ ਪਰਮਾਤਮਾ ਜੀ ਦੇ ਨਾਲ ਜੋੜਦੇ ਨੇ। ਪਰਮਾਤਮਾ ਦੇ ਨਾਮ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦੇ ਹਨ। ਐਸੀ ਸਾਡੇ ਤੇ ਕਿਰਪਾ ਕਰਦੇ, ਸਾਨੂੰ ਰਾਹ ਦੱਸ ਦਿੰਦੇ ਨੇ ਕਿ ਤੁਸੀਂ ਕਿਵੇਂ ਇਸ ਡਰਾਵਣੇ ਸੰਸਾਰ ਸਮੁੰਦਰ, ਜੋ ਕਿ ਵਿਸ਼ਿਆਂ ਵਿਕਾਰਾਂ ਦੇ ਨਾਲ ਭਰਿਆ ਹੋਇਆ, ਇਸ ਨੂੰ ਤੁਸੀਂ ਕਿਵੇਂ ਪਾਰ ਕਰਨਾ ਹੈ। ਇਹ ਸਤਿਗੁਰੂ ਜੀ ਕਿਰਪਾ ਕਰਦੇ ਨੇ ਤੇ ਉਸ ਜੀਵ ਦੀ ਝੋਲੀ ਵਿੱਚ ਵਾਹਿਗੁਰੂ ਜੀ ਦਾ ਨਾਮ, ਪਰਮਾਤਮਾ ਦੀ ਯਾਦ ਦੀ ਦਾਤ ਪਾ ਦਿੰਦੇ ਨੇ। ਉਹ ਰੱਬ ਦਾ ਪਿਆਰਾ ਪਰਮਾਤਮਾ ਨੂੰ ਜਪਦਾ ਹੋਇਆ, ਗੁਰੂ ਉਪਦੇਸ਼ਾਂ ਨੂੰ ਹਿਰਦੇ ਵਿੱਚ ਵਸਾਉਂਦਾ ਹੋਇਆ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਉਹ ਰੱਬ ਦਾ ਪਿਆਰਾ ਆਪ ਵੀ ਤਰ ਜਾਂਦਾ, ਆਪਣੇ ਸੰਗੀਆਂ ਸਾਥੀਆਂ, ਸੰਗਤ ਕਰਨ ਵਾਲਿਆਂ ਨੂੰ ਵੀ ਤਾਰ ਲੈਂਦਾ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਸਤਿਗੁਰੂ ਜੀ ਕਿਰਪਾ ਕਰਕੇ ਰੱਬ ਦੇ ਪਿਆਰੇ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਦੇ ਨੇ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦੇ ਹਨ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਕੋਈ ਮਨੁੱਖ ਰਾਗ ਗਾ ਕੇ, ਜਿਹਨੂੰ ਕਲਾਸੀਕਲ ਦੀ ਜਾਣਕਾਰੀ ਆ, ਜਿਹਦੀ ਝੋਲੀ ਵਿੱਚ ਵਾਹਿਗੁਰੂ ਜੀ ਨੇ ਰਾਗਾਂ ਦੀ ਦਾਤ ਪਾਈ ਹੋਈ ਆ, ਕਈ ਜੀਵ ਇਸ ਤਰ੍ਹਾਂ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ। ਕੋਈ ਮਨੁੱਖ ਰਾਗ ਗਾ ਕੇ, ਰਾਗ ਦਾ ਅਰਥ ਹੁੰਦਾ ਪਿਆਰ, ਰਾਗ ਭਾਵ ਨਿਰਧਾਰਤ ਰਾਗਾਂ ਵਿੱਚ ਗਾਉਣਾ। ਕੋਈ ਸੰਖ ਆਦਿਕ ਸਾਜ਼ ਵਜਾ ਕੇ, ਨਾਦੀ, ਨਾਦੀ ਦਾ ਭਾਵ ਹੁੰਦਾ ਸੰਖ ਆਦਿ ਵਜਾ ਕੇ, ਫਿਰ ਬੇਦੀ ਧਰਮ ਪੁਸਤਕਾਂ ਦੇ ਰਾਹੀਂ, ਭਾਵ ਧਰਮ ਪੁਸਤਕਾਂ ਪੜ੍ਹ ਕੇ, ਜਿਵੇਂ ਆਪਾਂ ਹੁਣ ਅੰਮ੍ਰਿਤ ਬਾਣੀ ਪੜ੍ਹਦੇ ਹਾਂ, ਨਾਲ ਅਰਥ ਪੜ੍ਹਦੇ ਵਿਚਾਰਦੇ ਹਾਂ। ਕਈ ਤਰੀਕਿਆਂ ਨਾਲ ਪਰਮਾਤਮਾ ਦੇ ਕੋਈ ਮਨੁੱਖ ਗੁਣ ਗਾਉਂਦਾ। ਅਲੱਗ-ਅਲੱਗ ਤਰੀਕੇ ਨੇ ਪਰਮਾਤਮਾ ਦੀਆਂ ਸਿਫਤ ਸਲਾਹਾਂ ਕਰਨ ਦੇ, ਪਰ ਪਰਮਾਤਮਾ ਇਸ ਤਰ੍ਹਾਂ ਪ੍ਰਸੰਨ ਨਹੀਂ ਹੁੰਦਾ। ਭਾਵੇਂ ਕੋਈ ਰਾਗ ਗਾਉਂਦਾ ਹੋਵੇ, ਭਾਵੇਂ ਕੋਈ ਸੰਖ ਆਦਿਕ ਹੋਰ ਸਾਜ਼ ਵਜਾਉਂਦਾ ਹੋਵੇ, ਭਾਵੇਂ ਕੋਈ ਧਾਰਮਿਕ ਪੁਸਤਕਾਂ ਪੜ੍ਹਦਾ ਹੋਵੇ, ਕਈ ਤਰੀਕਿਆਂ ਨਾਲ ਪਰਮਾਤਮਾ ਦੇ ਗੁਣ ਗਾਉਂਦਾ ਹੋਵੇ, ਇਸ ਤਰ੍ਹਾਂ ਪਰਮਾਤਮਾ ਪ੍ਰਸੰਨ ਨਹੀਂ ਹੁੰਦਾ। ਕਿਉਂ ਨਹੀਂ ਇਸ ਤਰ੍ਹਾਂ ਪਰਮਾਤਮਾ ਪ੍ਰਸੰਨ ਹੁੰਦਾ? ਕਿਉਂਕਿ ਜਿਨ੍ਹਾਂ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੈ। ਜਿਨ੍ਹਾਂ ਦੇ ਅੰਦਰ ਫਰੇਬ ਅਤੇ ਪਾਪ ਹੈ, ਉਹਨਾਂ ਦਾ ਵਿਰਲਾਪ ਕਰਨਾ ਕੀ ਅਰਥ ਹੈ? ਭਾਵ ਕੋਈ ਉਸ ਦਾ ਲਾਭ ਨਹੀਂ ਹੈ। ਜਿੰਨਾ ਚਿਰ ਅਸੀਂ ਅੰਦਰੋਂ ਸ਼ੁੱਧ ਨਹੀਂ ਹੁੰਦੇ, ਜਿੰਨਾ ਚਿਰ ਸਾਡਾ ਹਿਰਦਾ ਸ਼ੁੱਧ ਨਹੀਂ ਹੁੰਦਾ, ਰਾਗ ਗਾਉਣਾ ਇੱਕ ਕਲਾ ਹੈ, ਇਸ ਨੂੰ ਕੋਈ ਵੀ ਮਿਹਨਤ ਕਰਕੇ ਸਿੱਖ ਸਕਦਾ। ਪਰ ਜੇ ਕੋਈ ਮਨੁੱਖ ਕਵੇ ਕਿ ਮੈਨੂੰ ਹੁਣ ਰਾਗ ਗਾਉਣੇ ਆ ਗਏ ਨੇ ਜਾਂ ਮਿਊਜ਼ੀਕਲ ਇੰਸਟਰੂਮੈਂਟ ਮੈਂ ਪਲੇਅ ਕਰ ਲੈਂਦਾ ਹਾਂ, ਮੈਂ ਕੋਈ ਖਾਸ ਸਾਜ਼ ਵਜਾ ਲੈਂਦਾ, ਸੰਖ ਵਜਾ ਲੈਂਦਾ ਹਾਂ, ਕਿਉਂਕਿ ਪੁਰਾਣੇ ਸਮੇਂ ਵਿੱਚ ਇੰਨੇ ਜ਼ਿਆਦਾ ਇਲੈਕਟ੍ਰੋਨਿਕ ਸਾਜ਼ ਤਾਂ ਨਹੀਂ ਸਨ, ਇਸ ਵਾਸਤੇ ਜਿਹੜੇ ਨੈਚੁਰਲ ਸਾਜ਼ ਮਿਲਦੇ ਸੀ ਲੋਕੀ ਉਹਨਾਂ ਦੀ ਵਰਤੋਂ ਕਰਦੇ ਸੀ। ਜਿਹੜਾ ਸੰਖ ਆ, ਇਹ ਇੱਕ ਕੁਦਰਤੀ ਸਾਜ਼ ਆ, ਇੱਕ ਜੀਵ ਦਾ, ਇੱਕ ਕੀੜੇ ਦਾ ਜਿਹੜਾ ਸੰਖ ਆ, ਇਹ ਖੋਲ ਆ, ਕੀੜਾ ਵਿੱਚੋਂ ਨਿਕਲ ਜਾਂਦਾ, ਸੰਖ ਨਦੀਆਂ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਪਏ ਰਹਿ ਜਾਂਦੇ ਨੇ।
ਉਸ ਸੰਖ ਦੇ ਵਿੱਚ ਛੇਕ ਕਰਕੇ ਤੇ ਉਹਦੇ ਵਿੱਚ ਜਦੋਂ ਹਵਾ ਪਾਸ ਕਰਦੇ ਨੇ ਤੇ ਉਹਦੇ ਚੋਂ ਆਵਾਜ਼ ਆਉਂਦੀ ਹੈ, ਜਿਹਨੂੰ ਸੰਖ ਵਜਾਉਣਾ ਕਹਿ ਦਿੰਦੇ ਨੇ। ਇਸੇ ਤਰ੍ਹਾਂ ਹੋਰ ਵੀ ਅਨੇਕ ਪ੍ਰਕਾਰ ਦੇ ਸਾਜ਼ ਹਨ। ਜਿਵੇਂ ਕਿਸੇ ਪਸ਼ੂ ਦਾ ਸਿੰਗ ਟੁੱਟ ਜਾਵੇ, ਉਸ ਪਸ਼ੂ ਦੇ ਸਿੰਗ ਦਾ ਜਿੱਧਰਲੇ ਪਾਸੇ ਛੋਟਾ ਪਾਸਾ ਹੁੰਦਾ, ਉਸ ਵਿੱਚੋਂ ਦੀ ਜਦੋਂ ਫੂਕ ਮਾਰਦੇ ਨੇ, ਉਹਦੇ ਵਿੱਚੋਂ ਆਵਾਜ਼ ਪੈਦਾ ਹੁੰਦੀ ਆ। ਉਹ ਵੀ ਇੱਕ ਪ੍ਰਕਾਰ ਦਾ ਸਾਜ਼ ਬਣ ਗਿਆ। ਇਸੇ ਤਰ੍ਹਾਂ ਬਾਂਸਰੀ ਕਹੀ ਜਾਂਦੀ ਆ। ਵਾਂਸ ਦੀ ਲੱਕੜ ਲੈ ਕੇ ਉਹਦੇ ਵਿੱਚ ਥਾਂ ਥਾਂ ਦੇ ਉੱਤੇ ਛੇਕ ਕਰ ਲੈਣੇ, ਜਦੋਂ ਉਹਦੇ 'ਚ ਹਵਾ ਲੰਘਾਈ ਜਾਂਦੀ ਆ, ਉੱਪਰੋਂ ਉਹਦੀਆਂ ਜਿਹੜੇ ਛਿੱਦਰ ਉਹਨਾਂ ਨੂੰ ਦਬਾਇਆ ਜਾਂਦਾ, ਉਹਦੇ ਨਾਲ ਉਹਦੇ 'ਚੋਂ ਆਵਾਜ਼ ਪ੍ਰਗਟ ਹੁੰਦੀ ਆ। ਉਹ ਵੀ ਇੱਕ ਪ੍ਰਕਾਰ ਦਾ ਕੁਦਰਤੀ ਸਾਜ਼ ਹੈ। ਹੋਰ ਮਿੱਟੀ ਦੇ ਸਾਜ਼ ਨੇ, ਮਿੱਟੀ ਦੇ ਘੜੇ ਆਦਿਕ ਪਕਾ ਕੇ ਉਹਨਾਂ ਦੇ ਵਿੱਚੋਂ ਮਿਊਜ਼ਿਕ ਪੈਦਾ ਕਰਨਾ। ਤੋ ਇਹ ਕੁਦਰਤੀ ਸਾਜ਼ ਜਿਹੜੇ ਮੰਨੇ ਜਾਂਦੇ ਨੇ, ਭਾਵੇਂ ਕੋਈ ਮਨੁੱਖ ਇਹਨਾਂ ਵਿੱਚ ਕਿੰਨਾ ਜ਼ਿਆਦਾ ਐਕਸਪਰਟ ਹੋ ਜਾਵੇ, ਉਹਨੂੰ ਸਾਜ਼ ਵਜਾਉਣੇ ਆ ਜਾਣ, ਸਾਜ਼ ਵਜਾਉਣ ਨਾਲ ਨਾ ਤਾਂ ਕੋਈ ਮਨੁੱਖ ਸੁਖੀ ਹੋ ਸਕਦਾ। ਕਿਉਂਕਿ ਮੈਨੂੰ ਖੁਦ ਚੇਤੇ ਆ, ਇੱਕ ਮੇਰਾ ਕੋਈ ਜਾਣ ਪਛਾਣ ਵਾਲਾ ਬੰਦਾ, ਉਹ ਬਾਂਸਰੀ ਵਜਾਉਣ 'ਚ ਬਹੁਤ ਐਕਸਪਰਟ ਆ। ਸਪੈਸ਼ਲ ਵੱਡੇ ਵੱਡੇ ਇਵੈਂਟਸ ਦੇ ਉੱਤੇ ਉਹਦੀ ਡਿਮਾਂਡ ਕੀਤੀ ਜਾਂਦੀ ਆ, ਉਹਨੂੰ ਬਾਂਸਰੀ ਵਜਾਉਣ ਵਾਸਤੇ ਸੱਦਿਆ ਜਾਂਦਾ, ਚਰਚਾਂ ਵਿੱਚ ਵੀ, ਹੋਰ ਥਾਵਾਂ ਦੇ ਉੱਤੇ ਵੀ। ਪਰ ਉਹ ਜਦੋਂ ਵਿਚਾਰਾ ਆਪਣੇ ਦੁੱਖ ਸੁਣਾਉਂਦਾ, ਕਿੰਨਾ ਕਿੰਨਾ ਚਿਰ ਉਹ ਆਪਣੇ ਦੁੱਖ ਦੱਸਦਾ ਰਹਿੰਦਾ, ਸੁਣਾਉਂਦਾ ਰਹਿੰਦਾ। ਮੇਰਾ ਕਹਿਣ ਦਾ ਭਾਵ ਇਹ ਆ, ਸਾਜ਼ ਵਜਾਉਣੇ ਇੱਕ ਹੁਨਰ ਹੋ ਸਕਦਾ, ਇੱਕ ਕਲਾ ਹੋ ਸਕਦੀ ਆ। ਧਾਰਮਿਕ ਪੁਸਤਕਾਂ ਪੜ੍ਹਨੀਆਂ, ਉਹਨਾਂ ਦੀ ਵਿਚਾਰ ਕਰਨੀ ਇੱਕ ਕਲਾ ਹੋ ਸਕਦੀ ਆ। ਇਹ ਕਲਾ ਅਭਿਆਸ ਨਾਲ ਆ ਸਕਦੀ ਆ, ਇਹ ਕੋਈ ਮੁਸ਼ਕਲ ਨਹੀਂ ਹੈ। ਕੋਈ ਪੋਥੀ ਲੈ ਕੇ, ਟੀਕਾ ਲੈ ਕੇ, ਗੁਰੂ ਗ੍ਰੰਥ ਸਾਹਿਬ ਜੀ ਦੀ ਟਰਾਂਸਲੇਸ਼ਨ ਦੀਆਂ ਪੋਥੀਆਂ ਲੈ ਕੇ ਉਹਦੇ ਤੋਂ ਅਰਥ ਪੜ੍ਹੇ ਜਾ ਸਕਦੇ ਹਨ। ਪਰ ਇਹ ਸਭ ਕੁਝ ਕਰਨ ਦੇ ਨਾਲ ਵੀ ਪਰਮਾਤਮਾ ਜੀ ਪ੍ਰਸੰਨ ਨਹੀਂ ਹੁੰਦੇ, ਜਿੰਨਾ ਚਿਰ ਸਾਡੇ ਹਿਰਦੇ ਦੇ ਅੰਦਰ ਕਪਟ ਹੋਵੇ। ਤਾਂ ਇਹ ਸਾਰੇ ਕੀਤੇ ਹੋਏ ਧਰਮ ਦੇ ਨਾਮ ਦੇ ਉੱਤੇ ਜਿਹੜੇ ਕੰਮ ਹਨ, ਵਿਅਰਥ ਹੀ ਚਲੇ ਜਾਂਦੇ ਨੇ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਤਾਂ ਹੀ ਕਰਕੇ ਅਸੀਂ ਕਈ ਵਾਰੀ ਇਸ ਤਰ੍ਹਾਂ ਦੇ ਵਾਕਿਆ ਸੁਣਦੇ ਹਾਂ, ਫਲਾਨਾ ਬੰਦਾ ਤੇ ਉਹ ਜੀ ਕੀਰਤਨ ਕਰਦਾ ਸੀ, ਉਹ ਤੇ ਫਲਾਨਾ ਸਾਜ਼ ਵਜਾਉਂਦਾ ਸੀ, ਉਹ ਤੇ ਸੰਗੀਤ ਦਾ ਬੜਾ ਮਾਹਰ ਸੀ, ਪਰ ਉਹਨੇ ਫਲਾਨਾ ਕੰਮ ਕਰ ਦਿੱਤਾ। ਦਰਅਸਲ ਕਲਾ ਦਾ ਹੋਣਾ, ਹੁਨਰ ਦਾ ਹੋਣਾ ਇੱਕ ਅਲੱਗ ਬਾਤ ਆ, ਉੱਚਾ ਸੁੱਚਾ ਜੀਵਨ ਹੋਣਾ ਇਹ ਵਾਹਿਗੁਰੂ ਜੀ ਦੀ ਇੱਕ ਦਾਤ ਆ। ਜਿਸ ਮਨੁੱਖ ਦੇ ਉੱਤੇ ਵਾਹਿਗੁਰੂ ਦੀ ਬਖਸ਼ਿਸ਼ ਹੋਵੇ, ਜਿਸ ਦਾ ਹਿਰਦਾ ਹੋਵੇ ਸ਼ੁੱਧ, ਉਸ ਮਨੁੱਖ ਦੇ ਗਾਏ ਹੋਏ ਗੁਣ ਹੀ ਸਾਰਥਕ ਨੇ। ਪਰਮਾਤਮਾ ਹਰੇਕ ਮਨੁੱਖ ਦੇ ਦਿਲ ਦੀ ਹਰੇਕ ਗੱਲ ਜਾਣਦਾ। ਅੰਦਰਲੇ ਰੋਗਾਂ ਉੱਤੇ ਬੇਸ਼ੱਕ ਹੱਥ ਦਿੱਤਾ ਜਾਏ, ਭਾਵੇਂ ਅੰਦਰਲੇ ਵਿਕਾਰਾਂ ਨੂੰ ਲੁਕਾਉਣ ਦਾ ਯਤਨ ਕੀਤਾ ਜਾਏ। ਇਹ ਨੇ ਇਸ ਪੰਕਤੀ ਦੇ ਅਰਥ। ਗੁਰਬਾਣੀ ਬਹੁਤ ਵੱਡਾ ਇੱਕ ਸਮੁੰਦਰ ਆ। ਜਿਵੇਂ ਜਿਵੇਂ ਅਸੀਂ ਅਰਥਾਂ ਨੂੰ ਪੜ੍ਹਦੇ ਹਾਂ, ਕੁਝ ਸਾਲਾਂ ਬਾਅਦ ਅਸੀਂ ਫਿਰ ਭੁੱਲ ਵੀ ਜਾਂਦੇ ਹਾਂ। ਤਾਂ ਹੀ ਕਰਕੇ ਗੁਰੂ ਘਰ ਦੇ ਅੰਦਰ ਇਹ ਮਰਿਆਦਾ ਹੈ, ਰੋਜ਼ਾਨਾ ਹੀ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਕੁਝ ਸਮਾਂ ਕੱਢ ਕੇ ਗੁਰਬਾਣੀ ਦੇ ਅਰਥ ਜ਼ਰੂਰ ਪੜ੍ਹੋ ਅਤੇ ਸੁਣੋ, ਤਾਂ ਕਿ ਉਹ ਅਰਥ ਸਾਨੂੰ ਚੇਤੇ ਰਹਿਣ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਰਤਾਰ ਹਰੇਕ ਦੇ ਦਿਲ ਦੀ ਹਰੇਕ ਗੱਲ ਜਾਣਦਾ। ਅੰਦਰਲੇ ਰੋਗਾਂ ਉੱਤੇ ਬੇਸ਼ੱਕ ਹੱਥ ਦਿੱਤਾ ਜਾਏ, ਸਿਰ ਰੋਗ ਹੱਥ ਦੀਜੈ, ਭਾਵੇਂ ਅੰਦਰਲੇ ਵਿਕਾਰਾਂ ਨੂੰ ਲੁਕਾਉਣ ਦਾ ਯਤਨ ਕੀਤਾ ਜਾਏ। ਕੋਈ ਮਨੁੱਖ ਅੰਦਰੋਂ ਕਿੰਨਾ ਵੀ ਵਿਕਾਰੀ ਹੋਵੇ, ਆਮ ਕਰਕੇ ਅਸੀਂ ਇਹੀ ਇਸ ਪੰਕਤੀ ਦੇ ਅਰਥ ਸਮਝਦੇ ਹਾਂ ਕਿ ਜਿਹੜਾ ਪਰਮਾਤਮਾ ਨਾ ਸਿਰ ਰੋਗ ਹੱਥ ਦੀਜੈ, ਤੇ ਰੋਗੀਆਂ ਦੇ ਸਿਰ ਦੇ ਉੱਤੇ ਹੱਥ ਰੱਖ ਦਿੰਦਾ ਤੇ ਉਹਦੇ ਰੋਗ ਦੂਰ ਹੋ ਜਾਂਦੇ ਨੇ। ਜਦ ਕਿ ਇੱਥੇ ਇਸ ਬੰਦ ਵਿੱਚ ਇਹ ਪ੍ਰਕਰਨ ਨਹੀਂ ਚੱਲ ਰਿਹਾ। ਇੱਥੇ ਗੱਲ ਕੀਤੀ ਜਾ ਰਹੀ ਆ ਕਪਟ ਦੀ, ਰਾਗਾਂ ਦੀ, ਵੇਦਾਂ ਦੀ, ਨਾਦਾਂ ਦੀ ਤੇ ਮਨੁੱਖ ਦੇ ਅੰਦਰ ਦੀ। ਤੋ ਇਸ ਪੰਕਤੀ ਦਾ ਅਰਥ ਇੱਥੇ ਹੈ, ਪਰਮਾਤਮਾ ਹਰੇਕ ਦੇ ਦਿਲ ਦੀ ਗੱਲ ਜਾਣਦਾ। ਜਿਹੜੇ ਸਾਡੇ ਅੰਦਰ ਰੋਗ ਨੇ ਨਾ, ਸਿਰ ਰੋਗਾਂ ਦੇ ਸਿਰ ਉੱਤੇ ਹੱਥ ਦੀਜੈ, ਮਤਲਬ ਹੱਥ ਦਿੱਤਾ ਜਾਏ। ਬੇਸ਼ੱਕ ਅਸੀਂ ਉਹ ਜਿਹੜੇ ਸਾਡੇ ਅੰਦਰ ਰੋਗ ਨੇ, ਜਿਹੜੇ ਵਿਕਾਰ ਨੇ, ਉਹਨਾਂ ਦੇ ਉੱਤੇ ਹੱਥ ਦੇਈਏ, ਭਾਵ ਲੁਕਾਉਣ ਦੀ ਕੋਸ਼ਿਸ਼ ਕਰੀਏ, ਅੰਦਰੋਂ ਕੁਝ ਹੋਰ ਹੋਈਏ ਤੇ ਬਾਹਰੋਂ ਕੁਝ ਹੋਰ ਬਣਨ ਦੀ ਕੋਸ਼ਿਸ਼ ਕਰੀਏ, ਪਰਮਾਤਮਾ ਜੀ ਦੇ ਕੋਲੋਂ ਅੰਦਰ ਦੇ ਰੋਗ, ਦੁੱਖ, ਕਪਟ, ਵਿਕਾਰ ਇਹਨਾਂ ਨੂੰ ਲੁਕਾਇਆ ਨਹੀਂ ਜਾ ਸਕਦਾ।
ਜਿਨਾ ਨਾਨਕ ਗੁਰਮੁਖ ਹਿਰਦਾ ਸ਼ੁੱਧ ਹੈ, ਹਰ ਭਗਤ ਹਰ ਲੀਜੈ। ਸਤਿਗੁਰੂ ਜੀ ਬਚਨ ਕਰਦੇ ਨੇ, ਗੁਰੂ ਦੀ ਸ਼ਰਨ ਪੈ ਕੇ ਜਿਨ੍ਹਾਂ ਮਨੁੱਖਾਂ ਦਾ ਹਿਰਦਾ ਪਵਿੱਤਰ ਹੋ ਜਾਂਦਾ, ਉਹੀ ਪਰਮਾਤਮਾ ਦੀ ਭਗਤੀ ਕਰਦੇ ਨੇ, ਉਹੀ ਹਰੀ ਦਾ ਨਾਮ ਲੈਂਦੇ ਨੇ। ਆਸਾ ਮਹੱਲਾ ਚੌਥਾ। ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ। ਜਿਨ੍ਹਾਂ ਬੰਦਿਆਂ ਦੇ ਹਿਰਦੇ 'ਚ ਪਰਮਾਤਮਾ ਦਾ ਪਿਆਰ ਮੌਜੂਦ ਆ, ਪਰਮਾਤਮਾ ਦੀਆਂ ਨਜ਼ਰਾਂ ਵਿੱਚ ਉਹ ਬੰਦੇ ਸੁਚੱਜੇ ਨੇ, ਸਿਆਣੇ ਨੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਭੀ ਖਰੇ ਹਰ ਭਾਣੇ। ਜੇ ਉਹ ਕਦੇ ਉਕਾਈ ਖਾ ਕੇ ਭੁਲੇਖੇ ਨਾਲ, ਗਲਤੀ ਨਾਲ ਬਾਹਰ ਲੋਕਾਂ ਵਿੱਚ ਉਕਾਈ ਵਾਲੇ ਬੋਲ ਬੋਲ ਬੈਠਦੇ ਹਨ, ਤਾਂ ਵੀ ਪਰਮਾਤਮਾ ਨੂੰ ਉਹ ਚੰਗੇ ਪਿਆਰੇ ਲੱਗਦੇ ਨੇ। ਉਹਨਾਂ ਦੀ ਮਨਸ਼ਾ ਕੋਈ ਐਸੀ ਨਹੀਂ ਹੁੰਦੀ ਕਿਸੇ ਦਾ ਦਿਲ ਦੁਖਾਉਣਾ, ਕਿਸੇ ਨੂੰ ਅਪਸ਼ਬਦ ਬੋਲਣਾ। ਜੇ ਕਿਤੇ ਅਣਜਾਣ ਪੁਣੇ ਵਿੱਚ ਉਕਾਈ ਖਾ ਕੇ ਉਹ ਰੱਬ ਦੇ ਪਿਆਰੇ ਕਿਸੇ ਨੂੰ ਕੁਝ ਕਹਿ ਵੀ ਦਿੰਦੇ ਨੇ, ਤੇ ਤਾਂ ਵੀ ਉਹ ਪਰਮਾਤਮਾ ਦੀ ਹਜ਼ੂਰੀ 'ਚ ਪ੍ਰਵਾਨ ਨੇ। ਜਿਵੇਂ ਗੁਰੂ ਸਾਹਿਬਾਂ ਦੇ ਸਮੇਂ ਵੀ ਇਸ ਤਰ੍ਹਾਂ ਦੀ ਇੱਕ ਸਾਖੀ ਆਉਂਦੀ ਆ। ਇੱਕ ਵਾਰੀ ਇੱਕ ਗੁਰੂ ਦੇ ਪਿਆਰੇ ਦੀ ਕੁਝ ਸਿੱਖਾਂ ਨੇ ਸ਼ਿਕਾਇਤ ਕੀਤੀ, ਕਹਿਣ ਲੱਗੀ, ਜੀ ਸਤਿਗੁਰੂ ਜੀ, ਇਹ ਜਿਹੜਾ ਤੁਹਾਡਾ ਪਿਆਰਾ ਸਿੱਖ ਆ, ਇਹ ਬਹੁਤ ਅਪਸ਼ਬਦ ਬੋਲਦਾ ਰਹਿੰਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਸੱਦਿਆ, ਉਹਨੂੰ ਪੁੱਛਦੇ ਨੇ, ਭਾਈ ਤੂੰ ਸੰਗਤਾਂ ਨੂੰ ਅਪਸ਼ਬਦ ਬੋਲਦਾ ਹੈ? ਉਹ ਕਹਿਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਕਿਹੜਾ ਮੂਰਖ ਇਹ ਗੱਲ ਕਹਿੰਦਾ, ਮੈਂ ਤੇ ਕਦੇ ਕਿਸੇ ਨੂੰ ਅਪਸ਼ਬਦ ਬੋਲਿਆ ਹੀ ਨਹੀਂ। ਸ਼ਿਕਾਇਤ ਕਰਨ ਵਾਲੇ ਨੇ ਕਿਹਾ, ਵੇਖਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ, ਗੱਲਾਂ ਬਾਤਾਂ ਵਿੱਚ ਸਾਨੂੰ ਫਿਰ ਇਹਨੇ ਮੂਰਖ ਕਹਿ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਇਹਦੀ ਕੋਈ ਭਾਵਨਾ ਮਨਸ਼ਾ ਮਾੜੀ ਨਹੀਂ ਹੈ, ਇਹਦੇ ਕੋਲੋਂ ਵੈਸੇ ਕਿਹਾ ਗਿਆ। ਇਸ ਵਾਸਤੇ ਜੇ ਕਿਤੇ ਕਿਸੇ ਨੂੰ ਕੁਝ ਕਹਿ ਵੀ ਦਿੰਦਾ ਨਾ, ਇਹਦੇ ਅੰਦਰ ਕਪਟ ਨਹੀਂ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਵੀ ਇੱਕ ਮਾਤਾ ਦੀ ਇੱਕ ਸਾਖੀ ਆਉਂਦੀ ਆ। ਉਹ ਗੁਰੂ ਚਰਨਾਂ ਵਿੱਚ ਹਾਜ਼ਰ ਹੋਈ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਤੁਹਾਡੀ ਸੇਵਾ ਕਰਦਿਆਂ ਹੋਇਆਂ ਮੇਰੇ 4 ਪੁੱਤਰ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਮਾਤਾ, ਉਹਨਾਂ ਨੂੰ ਪਰਮਾਤਮਾ ਦੇ ਚਰਨਾਂ 'ਚ ਨਿਵਾਸ ਪ੍ਰਾਪਤ ਹੋਵੇ, ਚੜ੍ਹਦੀ ਕਲਾ ਹੋਵੇ, ਤੈਨੂੰ ਵਾਹਿਗੁਰੂ ਜੀ ਭਾਣਾ ਮੰਨਣ ਦਾ ਬਲ ਉੱਦਮ ਬਖਸ਼ਿਸ਼ ਕਰਨ। ਉਹ ਮਾਤਾ ਨੇ ਹੱਥ ਜੋੜੇ, ਕਹਿਣ ਲੱਗੀ, ਸਤਿਗੁਰੂ ਜੀ ਹਾਂ, ਇੰਝ ਹੀ ਹੋਏਗਾ। ਸੱਚੇ ਪਾਤਸ਼ਾਹ ਜੀ, ਤੁਸੀਂ ਦੀਨ ਹੋ, ਮੈਂ ਦਿਆਲ ਹਾਂ।
ਸਤਿਗੁਰੂ ਸੱਚੇ ਪਾਤਸ਼ਾਹ ਜੀ, ਤੁਸੀਂ ਭੁੱਲਣਹਾਰ ਹੋ, ਮੈਂ ਬਖਸ਼ਣਹਾਰ ਹਾਂ। ਲਾਗੇ ਬੈਠੇ ਗੁਰੂ ਕੇ ਸਿੱਖ ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਮਾਤਾ ਉਲਟ ਕਹਿ ਰਹੀ ਆ, ਆਪਣੇ ਆਪ ਨੂੰ ਬਖਸ਼ਣਹਾਰ ਕਹਿ ਰਹੀ ਆ, ਤੁਹਾਨੂੰ ਭੁੱਲਣਹਾਰ ਕਹਿ ਰਹੀ ਆ। ਸਤਿਗੁਰੂ ਜੀ ਨੇ ਬਚਨ ਕੀਤਾ, ਗੁਰੂ ਕੇ ਸਿੱਖੋ, ਮਾਤਾ ਕਹਿਣਾ ਕੁਝ ਹੋਰ ਚਾਹੁੰਦੀ ਆ, ਪਰ ਪਿਆਰ ਦੇ ਵਿੱਚ ਮਗਨ ਇਹਦੇ ਕੋਲੋਂ ਕਿਹਾ ਉਲਟ ਜਾ ਰਿਹਾ, ਇਸ ਵਾਸਤੇ ਇਹਦੀ ਕੋਈ ਖਤਾ ਨਹੀਂ ਹੈ। ਮਾਤਾ ਭੋਲੇ ਭਾਵ ਵਿੱਚ ਕਹਿ ਰਹੀ ਆ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਜੇ ਉਹ ਕਦੀ ਉਕਾਈ ਖਾ ਕੇ ਗਲਤੀ ਨਾਲ ਬਾਹਰ ਲੋਕਾਂ ਵਿੱਚ ਉਕਾਈ ਵਾਲੇ ਬੋਲ ਬੋਲ ਬੈਠਦੇ ਹਨ, ਤਾਂ ਵੀ ਪਰਮਾਤਮਾ ਨੂੰ ਉਹ ਚੰਗੇ ਪਿਆਰੇ ਹੀ ਲੱਗਦੇ ਨੇ। ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਣ ਨਿਮਾਣੇ। ਪਰਮਾਤਮਾ ਦੇ ਸੰਤਾਂ ਨੂੰ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਹੁੰਦਾ। ਉਹ ਜਾਣਦੇ ਨੇ ਕਿ ਪਰਮਾਤਮਾ ਹੀ ਨਿਮਾਣਿਆਂ ਦਾ ਮਾਣ ਹੈ। ਜਨ ਨਾਨਕ ਨਾਮ ਦੀਬਾਣ ਹੈ, ਹਰ ਤਾਣ ਸਤਾਣੇ। ਸਤਿਗੁਰੂ ਜੀ ਬਚਨ ਕਰਦੇ ਨੇ, ਪਰਮਾਤਮਾ ਦੇ ਸੇਵਕਾਂ ਵਾਸਤੇ ਪਰਮਾਤਮਾ ਦਾ ਨਾਮ ਹੀ ਸਹਾਰਾ ਹੈ, ਪਰਮਾਤਮਾ ਹੀ ਉਹਨਾਂ ਦਾ ਬਾਹੂ ਬਲ ਹੈ। ਭਾਵ ਬਾਹੂ ਮਤਲਬ ਬਾਹਾਂ ਦਾ ਬਲ, ਜਿਸ ਦੇ ਆਸਰੇ ਉਹ ਵਿਕਾਰਾਂ ਦੇ ਟਾਕਰੇ ਤੇ ਤਕੜੇ ਰਹਿੰਦੇ ਨੇ, ਭਾਵ ਵਿਕਾਰ ਉਹਨਾਂ ਦੇ ਉੱਤੇ ਆਪਣਾ ਅਸਰ ਨਹੀਂ ਪਾ ਸਕਦੇ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਜਿਸ ਥਾਂ ਤੇ ਪਿਆਰਾ ਗੁਰੂ ਜਾ ਬੈਠਦਾ, ਗੁਰਸਿੱਖਾਂ ਵਾਸਤੇ ਉਹ ਥਾਂ ਸੋਹਣਾ ਬਣ ਜਾਂਦਾ। ਜਿਸ ਹਿਰਦੇ ਰੂਪੀ ਘਰ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਹੋ ਜਾਂਦੇ ਨੇ, ਉਹ ਹਿਰਦਾ ਸੁਹਾਵਣਾ ਹੋ ਜਾਂਦਾ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾਂ। ਗੁਰਸਿੱਖ ਉਸ ਥਾਂ ਨੂੰ ਲੱਭ ਲੈਂਦੇ ਨੇ ਤੇ ਉਸ ਥਾਂ ਦੀ ਧੂੜ ਲੈ ਕੇ ਆਪਣੇ ਮੱਥੇ ਉੱਤੇ ਲਾ ਲੈਂਦੇ ਨੇ, ਭਾਵ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦੇ ਨੇ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ ਹੋਣ। ਜਾਂ ਇਸ ਤਰ੍ਹਾਂ ਕਹਿ ਲਓ, ਜਿਸ ਹਿਰਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਵਾਸਾ ਹੋਵੇ, ਉਸ ਰੱਬ ਦੇ ਪਿਆਰੇ ਦਾ ਗੁਰਮੁਖ ਪਿਆਰੇ ਸਤਿਕਾਰ ਕਰਦੇ ਨੇ। ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾ। ਜਿਹੜੇ ਗੁਰਸਿੱਖ ਪਰਮਾਤਮਾ ਦਾ ਨਾਮ ਸਿਮਰਦੇ ਨੇ, ਉਹਨਾਂ ਦੀ ਗੁਰ ਅਸਥਾਨ ਭਾਲਣ ਦੀ ਮਿਹਨਤ ਪਰਮਾਤਮਾ ਦੇ ਦਰ ਤੇ ਕਬੂਲ ਹੋ ਜਾਂਦੀ ਆ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਸਤਿਗੁਰੂ ਜੀ ਬਚਨ ਕਰਦੇ ਨੇ, ਜਿਹੜੇ ਮਨੁੱਖ ਆਪਣੇ ਹਿਰਦੇ ਵਿੱਚ ਗੁਰੂ ਦਾ ਆਦਰ ਸਤਿਕਾਰ ਬਿਠਾਉਂਦੇ ਨੇ, ਪਰਮਾਤਮਾ ਜਗਤ ਵਿੱਚ ਉਹਨਾਂ ਦਾ ਆਦਰ ਸਤਿਕਾਰ ਕਰਾਉਂਦਾ ਹੈ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ RAM ਰਾਜੇ। ਹੇ ਹਰੀ, ਗੁਰੂ ਦੇ ਸਿੱਖਾਂ ਦੇ ਮਨ ਵਿੱਚ ਤੇਰੀ ਪ੍ਰੀਤ ਬਣੀ ਰਹਿੰਦੀ ਆ। ਤੇਰੇ ਨਾਮ ਦਾ ਪਿਆਰ ਗੁਰੂ ਦੇ ਸਿੱਖਾਂ ਦੇ ਹਿਰਦੇ ਦੇ ਅੰਦਰ ਟਿਕਿਆ ਰਹਿੰਦਾ। ਕਰ ਸੇਵੈ ਪੂਰਾ ਸਤਿਗੁਰੂ, ਭੁੱਖ ਜਾਏ ਲਹਿ ਮੇਰੀ। ਉਹ ਆਪਣੇ ਗੁਰੂ ਨੂੰ ਅਭੁੱਲ ਜਾਣ ਕੇ ਗੁਰੂ ਦੀ ਦੱਸੀ ਹੋਈ ਸੇਵਾ ਕਰਦੇ ਰਹਿੰਦੇ ਨੇ, ਜਿਸ ਦੀ ਬਰਕਤ ਨਾਲ ਉਹਨਾਂ ਦੇ ਮਨ ਵਿੱਚੋਂ ਮਾਇਆ ਦੀ ਭੁੱਖ ਦੂਰ ਹੋ ਜਾਂਦੀ ਆ। ਗੁਰ ਸਿੱਖਾਂ ਕੀ ਭੁੱਖ ਸਭ ਗਈ, ਤਿਨ ਪਿਛੈ ਹੋਰ ਖਾਏ ਘਨੇਰੀ। ਗੁਰੂ ਦੀ ਸ਼ਰਨ ਲੱਗਿਆਂ ਦੀ ਮਾਇਆ ਦੀ ਸਾਰੀ ਭੁੱਖ ਦੂਰ ਹੋ ਜਾਂਦੀ ਆ ਤੇ ਉਹਨਾਂ ਦੀ ਸੰਗਤ ਵਿੱਚ ਹੋਰ ਬਥੇਰੀ ਲੁਕਾਈ ਨਾਮ ਸਿਮਰਨ ਦੀ ਆਤਮਿਕ ਖੁਰਾਕ ਖਾਂਦੀ ਆ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨ ਆਵੈ ਹਰ ਪੁੰਨ ਕੇਰੀ। ਸਤਿਗੁਰੂ ਜੀ ਬਚਨ ਕਰਦੇ ਨੇ, ਜਿਹੜੇ ਮਨੁੱਖ ਆਪਣੇ ਹਿਰਦੇ ਖੇਤ ਵਿੱਚ ਹਰ ਨਾਮ ਸਿਮਰਨ ਦਾ ਭਲਾ ਬੀਜ ਬੀਜਦੇ ਨੇ, ਉਹਨਾਂ ਦੇ ਅੰਦਰ ਇਸ ਭਲੇ ਕਰਮ ਦੀ ਕਦੇ ਕਮੀ ਨਹੀਂ ਹੁੰਦੀ। ਇਹ ਭਲਾ ਕਰਮ ਰੱਬ ਦੇ ਪਿਆਰਿਆਂ ਦੇ ਹਿਰਦੇ ਦੇ ਅੰਦਰ ਵੱਧਦਾ ਹੀ ਜਾਂਦਾ। ਭਾਵ ਜਿੱਦਾਂ ਦਾ ਹਿਰਦੇ ਵਿੱਚ ਬੀਜ ਬੀਜ ਲਿਆ, ਉਸੇ ਤਰ੍ਹਾਂ ਦੀ ਖੇਤੀ ਵੱਧਦੀ ਹੀ ਚੱਲੀ ਜਾਂਦੀ ਆ ਤੇ ਕਦੇ ਵੀ ਫਿਰ ਸ਼ੁਭ ਗੁਣਾਂ ਦੀ ਤੋਟ ਗੁਰਮੁਖਾਂ ਦੇ ਹਿਰਦੇ ਵਿੱਚ ਨਹੀਂ ਆਉਂਦੀ। ਸਤਿਗੁਰੂ ਜੀ ਨੇ ਇਸ ਤਰ੍ਹਾਂ ਦੇ ਅੰਮ੍ਰਿਤ ਬਚਨ ਅੰਮ੍ਰਿਤ ਬਾਣੀ ਵਿੱਚ ਬਖਸ਼ਿਸ਼ ਕੀਤੇ ਹਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ।